ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਜਿਹੜੀ ਤਾਜ਼ਾ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਬਾਗੀ ਧੜੇ ਨੇ ਚੰਡੀਗੜ੍ਹ 'ਚ, ਉਹ ਆਖ ਵੀ ਗਏ, ਕਹਿੰਦੇ ਉਹਨਾਂ ਨੇ ਸ਼ਰਤ ਰੱਖੀ, ਕਹਿੰਦੇ ਕਿ ਇਹ ਸਾਨੂੰ ਬੀਜੇਪੀ ਦੇ ਏਜੰਟ ਦੱਸਦੇ ਆ ਤੇ ਆਪ ਜਦੋਂ ਬੀਜੇਪੀ ਨੂੰ ਬਿਨਾਂ ਪਾਰਟੀ ਸਲਾਹ ਕਰਦੇ ਆ ਪ੍ਰਧਾਨ ਮੰਤਰੀ ਨੂੰ ਮੀਟਿੰਗ ਕਰ ਆਏ ਤੇ ਉਦੋਂ ਕੌਣ ਸੀ ਬੀਜੇਪੀ ਦਾ ਏਜੰਟ? ਇੰਨੇ ਸਾਲ ਅਸੀਂ ਗੱਠਜੋੜ 'ਚ ਰਹੇ, ਉਦੋਂ ਕੌਣ ਸੀ ਏਜੰਟ? ਇੱਕ ਇਹ ਸਵਾਲ ਉਹਨਾਂ ਨੇ ਖੜਾ ਕੀਤਾ, ਨਾਲ ਇੱਕ ਸਵਾਲ ਖੜਾ ਕੀਤਾ, ਕਹਿੰਦੇ ਕਿ ਜਿਹੜੇ ਪਾਰਟੀ ਦਾ ਪ੍ਰਧਾਨ ਬਣੇ ਸਾਡੇ 'ਚੋਂ ਕਹਿੰਦੇ ਕੋਈ ਨਾ ਬਣੇ ਸਾਨੂੰ ਕੋਈ ਦਿੱਕਤ ਨਹੀਂ, ਪਰ ਜਿਹੜਾ ਬਣੇ ਫਿਰ ਕੱਲ੍ਹ ਨੂੰ ਉਹ ਮੁੱਖ ਮੰਤਰੀ ਨਹੀਂ ਬਣਨਾ ਚਾਹੀਦਾ।
ਹੋਣਾ ਹੀ ਇਹ ਚਾਹੀਦਾ ਹੈਗਾ, ਹੋਣਾ ਹੀ ਇਹ ਚਾਹੀਦਾ। ਝੁੰਦਾ ਕਮੇਟੀ ਜਿਹੜੀ ਆਪਾਂ ਅੱਜ ਨਸ਼ਰ ਕੀਤੀ ਰਿਪੋਰਟ, ਉਹਦੇ ਕਹਿੰਦੇ ਕਿ ਜ਼ਿਲ੍ਹਾ ਪ੍ਰਧਾਨ ਇਲੈਕਸ਼ਨ ਨਹੀਂ ਲੜਨਾ ਚਾਹੀਦੇ। ਜੇ ਜ਼ਿਲ੍ਹਾ ਪ੍ਰਧਾਨ ਇਲੈਕਸ਼ਨ ਨਹੀਂ ਲੜਦਾ ਤਾਂ ਫਿਰ ਪਾਰਟੀ ਪ੍ਰਧਾਨ ਵੀ ਇਲੈਕਸ਼ਨ ਨਹੀਂ ਲੜੇ। ਸੰਤ ਫਤਿਹ ਸਿੰਘ ਨੇ ਕਿਹੜੀ ਇਲੈਕਸ਼ਨ ਲੜੀ? ਸੰਤ ਹਰਚੰਦ ਸਿੰਘ ਲੌਂਗੋਵਾਲ ਹੋਣਾ ਕਿਹੜੀ ਲੜੀ ਸੀ? ਮਾਸਟਰ ਤਾਰਾ ਸਿੰਘ ਹੋਣਾ ਕਿਹੜੀ ਲੜੀ ਸੀ? ਜਾਂ ਬਾਬਾ ਖੜਕ ਸਿੰਘ ਹੋਣਾ ਕਿਹੜੀ ਲੜੀ ਹੈ? ਜਾਂ ਪੁਰਾਣੇ ਲੀਡਰ ਨੇ ਕਿਹੜੀ, ਜਥੇਦਾਰ ਜਗਦੇਵ ਸਿੰਘ ਤਲਵੰਡੀ ਹੋਣਾ ਕਿਹੜੀ ਲੜੀ ਸੀ? ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਣਾ ਕਿਹੜੀ ਲੜੀ ਸੀ? ਫਿਰ ਪਾਰਟੀ ਜੇ ਜ਼ਿਲ੍ਹਾ ਪ੍ਰਧਾਨ ਨਹੀਂ ਚੋਣ ਲੜਦਾ ਫਿਰ ਪਾਰਟੀ ਪ੍ਰਧਾਨ ਵੀ ਨਹੀਂ ਲੜਨੇ ਚਾਹੀਦੇ। ਇਸੇ ਕਰਕੇ ਅਕਾਲੀ ਦਲ ਬੜਾ ਮਜ਼ਬੂਤ ਰਿਹਾ ਸੀ ਪਹਿਲਾਂ। ਕੀ ਕਹਿੰਦੇ ਸੀ ਕਿ ਪੋਲੀਟੀਕਲ ਮਸਲੇ ਨੇ, ਜਿਹੜਾ ਮੁੱਖ ਮੰਤਰੀ ਨਾ, ਕਿਉਂਕਿ ਸਾਡੇ ਪੰਜਾਬ ਦੇ ਪੰਗੇ ਸੈਂਟਰ ਨਾਲ ਪੈਂਦੇ ਨੇ, ਹਰ ਸਟੇਟ ਦੇ ਸੈਂਟਰ ਨਾਲ ਪੰਗੇ ਪੈਂਦੇ। ਇੱਕ ਮੁੱਖ ਮੰਤਰੀ ਬਣ ਕੇ ਤੁਸੀਂ ਸੈਂਟਰ ਦੇ ਨਾਲ ਆਡਾ ਨਹੀਂ ਲਾ ਸਕਦੇ, ਪਰ ਇੱਕ ਪਾਰਟੀ ਪ੍ਰਧਾਨ ਆਡਾ ਲਾ ਸਕਦਾ ਹੈਗਾ, ਉਹ ਧਰਨਾ ਦੇ ਸਕਦਾ, ਉਹ ਪ੍ਰਧਾਨ ਮੰਤਰੀ ਅੱਗੇ ਰਾਸ਼ਟਰਪਤੀ ਨੂੰ ਕਰਕੇ ਇੱਕ ਡਿਪਲੋਮੈਟਿਕ ਤੌਰ ਤੇ ਉਹ ਬੜਾ ਕੁਝ ਕਰ ਸਕਦਾ ਹੈਗਾ ਨਾ। ਇਸੇ ਕਰਕੇ ਪਹਿਲਾਂ ਕੀ ਸੀ, ਕਹਿੰਦੇ ਕਿ ਪੰਥ ਦੀਆਂ ਚਾਰ ਵੱਡੀਆਂ ਸੰਸਥਾਵਾਂ ਸਨ। ਲੋਕੀ ਜਿਹੜੇ ਅਕਾਲੀ ਦਲ ਨੂੰ ਸਮਝਣ ਵਾਲੇ ਉਹ ਕਹਿੰਦੇ ਕਿ ਅਕਾਲੀ ਦਲ ਵੀ ਆਪਣੇ ਆਪ 'ਚ ਇੱਕ ਸੰਸਥਾ ਸੀ, ਅਕਾਲ ਤਖਤ ਇੱਕ ਆਪਣੇ ਆਪ 'ਚ ਸੰਸਥਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਆਪ 'ਚ ਇੱਕ ਸੰਸਥਾ। ਹੁਣ ਪਹਿਲਾਂ ਸੀ ਕਿ ਅਕਾਲੀ ਦਲ ਦਾ ਪ੍ਰਧਾਨ ਹੋਰ ਹੁੰਦਾ ਸੀ, ਮੁੱਖ ਮੰਤਰੀ ਹੋਰ ਹੁੰਦਾ ਸੀ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਰ ਹੁੰਦਾ ਸੀ, ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਰ ਹੁੰਦਾ ਸੀ। ਚਾਰ ਸਿੱਖਾਂ ਦੇ ਇੱਕ ਪਾਵਰ ਸੀ ਜਿਹੜੇ ਸੈਂਟਰ ਨਾਲ ਆਡਾ ਲੈਂਦੇ। ਇਸੇ ਕਰਕੇ 75 ਦੇ ਵਿੱਚ ਐਮਰਜੈਂਸੀ ਲਾਗੂ ਨਹੀਂ ਨਾ ਹੋਈ, ਚਾਹੇ ਬਾਅਦ ਚ 77 ਦੇ ਵਿੱਚ ਇੰਦਰਾ ਗਾਂਧੀ ਨੇ ਸਰਕਾਰ ਹੀ ਤੋੜਤੀ, ਐਮਰਜੈਂਸੀ ਤੇ ਠੋਕ ਕੇ ਰੱਖੀ ਨਾ। ਪੂਰੇ ਹਿੰਦੁਸਤਾਨ ਨੇ ਇੰਦਰਾ ਗਾਂਧੀ ਦੀ ਈਨ ਮੰਨ ਲਈ, ਪੰਜਾਬ ਨੇ ਨਹੀਂ ਮੰਨੀ, ਕਿਉਂਕਿ ਪੰਜਾਬ ਦੇ ਖੂਨ ਦੇ ਵਿੱਚ ਆ, ਫਲਸਫੇ ਦੇ ਵਿੱਚ ਆ, ਗੁਰੂ ਸਾਹਿਬਾਨ ਦਾ ਫਲਸਫਾ ਕਿ ਨਾ ਅਸੀਂ ਜ਼ੁਲਮ ਕਰਦੇ ਤੇ ਨਾ ਸਹਿੰਦੇ, ਪਿਆਰ ਨਾਲ ਭਾਵੇਂ ਸਾਡਾ ਦਿਲ ਲੁੱਟ ਲਓ ਸਾਡਾ। ਅਜਿਹੀ ਸਥਿਤੀ ਦੇ ਵਿੱਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਵੀ ਕਹਿੰਦੇ ਸੀ ਕਿ ਕਈ ਮਸਲੇ ਸੈਂਟਰ ਨਾਲ ਟੇਕ ਅਪ ਕਰਨੇ ਪੈਂਦੇ, ਮੁੱਖ ਮੰਤਰੀ ਨਹੀਂ ਕਰਨਾ ਪੈਂਦਾ। ਤਾਂ ਹੀ ਉਹਨੇ ਕਿਹਾ ਸੀ ਕਿ ਕਿਉਂਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜੋ 97 ਦੇ ਬਣੇ, ਉਹ ਪਾਰਟੀ ਪ੍ਰਧਾਨ ਵੀ ਸੀ ਤੇ ਮੁੱਖ ਮੰਤਰੀ ਵੀ ਸੀ। ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੀ, ਵਾਜਪਾਈ ਸਾਹਿਬ ਦੀ ਅਨਕੰਡੀਸ਼ਨਲ ਜਿਹੜਾ ਮਸਲੇ ਹੱਲ ਕਰ ਲਏ। ਉਸ ਤੋਂ ਬਾਅਦ ਜਿਵੇਂ ਉਹਨਾਂ ਨੇ 97 ਤੋਂ ਬਾਅਦ 99 ਦੇ ਵਿੱਚ sukhbir singh badal ਹੋਣੀ ਮਿਨਿਸਟਰੀ ਆਫ ਸਟੇਟ ਸੀ ਇੰਡਸਟਰੀ, ਉਹ ਪਹਾੜੀ ਰਾਜਾਂ ਨੂੰ ਦੇਤੇ, ਰਿਆਇਤਾਂ ਦੇਤੀਆਂ, ਸਾਡੀ ਪੰਜਾਬ ਦੀ ਇੰਡਸਟਰੀ ਸਾਰੀ ਉੱਥੇ ਸ਼ਿਫਟ ਹੋ ਗਈ ਤੇ ਅਕਾਲੀ ਦਲ ਨੇ ਵਿਰੋਧ ਨਹੀਂ ਕਰ ਪਾਇਆ, ਕਿਉਂਕਿ ਉਹ ਮੁੱਖ ਮੰਤਰੀ ਵੀ ਪ੍ਰਕਾਸ਼ ਸਿੰਘ ਬਾਦਲ ਹੀ, ਪ੍ਰਧਾਨ ਵੀ ਬਾਦਲ, ਤੇ ਜੇ ਉਹਨਾਂ ਦੀ ਜਗ੍ਹਾ ਜਿੱਥੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੁੰਦਾ ਜਾ ਕੇ ਪ੍ਰਾਈਮ ਮਿਨਿਸਟਰ ਦੇ ਅੱਗੇ ਨਾਅਰੇ ਮਾਰਦੇ ਕਿ ਤੁਸੀਂ ਪੰਜਾਬ ਨੂੰ ਛੱਡਤਾ, ਪੰਜਾਬ ਇੱਕ ਬਾਰਡਰ ਸਟੇਟ ਆ, ਸਾਨੂੰ ਵੀ ਪੈਕੇਜ ਦਿਓ। ਇੱਕ ਮੁੱਖ ਮੰਤਰੀ ਤੇ ਧਰਨਾ ਦੇ ਸਕਦਾ।
ਇੱਕ ਪਾਰਟੀ ਤੇ ਪ੍ਰੋਟੈਸਟ ਕਰ ਸਕਦੀ ਨਾ, ਉਹ ਨਹੀਂ ਕਰ ਪਏ ਹੈਗੇ। ਹੁਣ ਬੀਜੇਪੀ ਪਾਰਟੀ ਆ, ਆਰਐਸਐਸ ਜੋ ਮਰਜ਼ੀ ਕਰੀ ਜਾਂਦੀ ਹੈਗੀ, ਸਾਰੀਆਂ ਪਾਰਟੀਆਂ ਦੇ ਦੀਆਂ, ਪ੍ਰਧਾਨ ਵੱਖਰਾ ਹੋਵੇ, ਸਰਕਾਰ ਵੱਖਰੀ ਚਲਾਵੇ, ਇਹ ਢਾਂਚਾ। ਤੇ ਇਸ ਕਰਕੇ ਹੁਣ ਜੇ ਅਗਰ ਇਹਨਾਂ ਨੇ ਵੀ ਚੰਦੂਮਾਜਰਾ ਸਾਹਿਬ ਹੋਣਾਂ ਵੀ ਕੋਈ ਪਾਰਟੀ ਨਵੀਂ ਬਣਾਉਣੀ ਆ, ਫਿਰ ਪਾਰਟੀ ਚੰਦੂਮਾਜਰਾ ਪ੍ਰਧਾਨ ਨਾ ਹੋਵੇ ਨਾ, ਜਾਂ sukhdev singh dhindsa ਪ੍ਰਧਾਨ ਆ। ਜੇ ਪ੍ਰਧਾਨ ਬਣਾ ਫਿਰ ਅਗਾਂਹ ਇਲੈਕਸ਼ਨ ਨਾਲ ਲੜਨਾ, ਤੇ ਜੇ ਕਿਸੇ ਹੋਰ ਨੂੰ ਪ੍ਰਧਾਨ ਬਣਨਾ, ਕੋਈ ਸੰਤ ਬੰਦਾ ਲੱਭਿਆ ਗਿਆ, ਤੇ ਫਿਰ ਲੋਕੀ ਉਹਨੂੰ ਮੰਨਣ ਕਿ ਹਾਂ ਯਾਰ ਸੰਤ ਆ। ਇੱਥੇ ਤੇ ਮੈਨੂੰ ਪਤਾ ਅਕਾਲੀ ਦਲ ਨੇ ਅਨੰਦਪੁਰ ਸਾਹਿਬ ਤੋਂ ਇੱਕ ਸੰਤ ਬਾਬਾ ਅਜੀਤ ਸਿੰਘ ਸੀ, ਉਹਨਾਂ ਨੂੰ ਇਲੈਕਸ਼ਨ ਵੀ ਲੜਾ ਦਿੱਤੀ, ਉਹ ਐਮਐਲਏ ਵੀ ਬਣ ਗਏ, ਬਾਅਦ 'ਚੋਂ ਵਿਚਾਰੇ ਨੂੰ ਬਾਹਰ ਹੀ ਕੱਢ ਦਿੱਤਾ ਹੈਗਾ। ਅਕਾਲੀ ਦਲ ਦੇ ਵਿੱਚ ਸੰਤਾਂ ਦੇ ਨਾਲ ਫਿਰ ਮਾੜੀ ਵੀ ਬੜੀ ਹੁੰਦੀ ਰਹੀ ਹੈ, ਚਾਹੇ ਉਹ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਨਾਲ ਮਾੜੀ ਹੋਈ, ਉਹਨੂੰ ਕਿਵੇਂ ਰਾਜੀਵ ਗਾਂਧੀ ਨੇ ਠੱਗਿਆ ਗਿਆ, ਉਹਦੇ 'ਚ ਅਕਾਲੀ ਦਲ ਨੇ ਵੀ ਬੜਾ ਦੋਸ਼ੀ ਮੰਨਿਆ ਜਾਂਦਾ। ਸੰਤ ਫਤਿਹ ਸਿੰਘ ਵੀ ਹੋ ਗਏ, ਸੰਤ ਬਾਬਾ ਅਜੀਤ ਸਿੰਘ ਵੀ ਹੋ ਗਏ। ਸੰਤਾਂ ਦੇ ਨਾਲ ਅਕਾਲੀ ਦਲ ਨੇ ਮਾੜੀ ਵੀ ਕੀਤੀ ਹੈਗੀ ਹੈ। ਪਰ ਜੇ ਪਾਰਟੀ ਪ੍ਰਧਾਨ ਵੱਖਰਾ ਹੋਵੇ, ਸਰਕਾਰ ਵੱਖਰੀ ਹੋਵੇ, ਤੇ ਕੌਮ ਨੂੰ ਫਾਇਦਾ ਹੁੰਦਾ, ਸਟੇਟ ਨੂੰ ਫਾਇਦਾ ਹੁੰਦਾ। ਇਸ ਕਰਕੇ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਆ, ਇਹੋ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਡਿਸਾਈਡ ਕਰਦੇ ਨੇ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਅਕਾਲੀ ਦਲ ਦੇ ਨਾਮ ਨੂੰ ਅੱਗੇ ਪੇਸ਼ ਕਰਕੇ ਅਕਾਲ ਤਖਤ ਦਾ ਜਥੇਦਾਰ ਲਾਉਂਦੇ ਹੈਗੇ ਨੇ। ਅਜਿਹੀ ਸਥਿਤੀ ਵਿੱਚ ਜਿਹੜੀਆਂ ਤਿੰਨੇ ਸੰਸਥਾਵਾਂ ਨੇ ਸਿੱਖ ਕੌਮ ਦੀਆਂ, ਉਹ ਕਮਜ਼ੋਰ ਹੋਈਆਂ ਨੇ, ਤੇ ਉਹਨੂੰ ਉੱਪਰ ਚੁੱਕਣ ਵਾਸਤੇ ਅਕਾਲੀ ਦਲ ਕੋਈ ਹੰਬਲਾ ਨਹੀਂ ਮਾਰ ਰਿਹਾ ਨਾ। ਤੇ ਅਜਿਹੀ ਸਥਿਤੀ ਵਿੱਚ ਅਗਰ ਚੰਦੂਮਾਜਰਾ ਸਾਹਿਬ ਹੁਣਾਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ ਕਿ ਸਾਡਾ ਪਾਰਟੀ ਪ੍ਰਧਾਨ ਚੋਣ ਨਹੀਂ ਲੜੂਗਾ, ਤੇ ਬਹੁਤ ਵੱਡਾ ਫੈਸਲਾ, ਇਹ ਬਹੁਤ ਵੱਡਾ ਫੈਸਲਾ, ਔਰ ਅਗਰ ਲਾਗੂ ਹੋ ਜਾਂਦਾ ਤੇ ਉਹਦੇ ਨਾਲ ਪਾਰਟੀ ਦੀ ਚੜ੍ਹਾਈ ਹੋਏਗੀ ਕਿ ਜਾਂ ਤੇ ਸਰਕਾਰ ਬਣਾ ਲਓ, ਸਰਕਾਰ ਚਲਾ ਲਓ, ਜਾਂ ਫਿਰ ਸੇਵਾ ਕਰ ਲਓ। ਅਕਾਲੀ ਦਲ ਅਸਲ ਦੇ ਵਿੱਚ ਨਿਸ਼ਕਾਮ ਸੇਵਾ ਕਰਨ ਵਾਲੀ ਇੱਕ ਪਾਰਟੀ ਸੀ, ਜਿਨ੍ਹਾਂ ਨੂੰ ਇਹ ਸੱਤਾ ਦੇ ਲੋਭੀ ਬਣ ਗਏ ਹੈਗੇ ਨੇ, ਸੱਤਾ ਤੋਂ ਬਗੈਰ ਰਹਿ ਨਹੀਂ ਪਾ ਰਹੇ, ਸੱਤਾ ਵਾਸਤੇ ਹੱਥ ਪੈਰ ਮਾਰੇ ਨੇ। ਕਹਿਣ ਨੂੰ ਸੇਵਾ ਨਹੀਂ, ਪਰ ਹੁਣ ਸਿਆਸਤ ਸੇਵਾ ਨਹੀਂ ਆ, ਸਿਆਸਤ ਇੱਕ ਮੇਵਾ ਬਣ ਚੁੱਕੀ ਹੈ। ਅਜਿਹੀ ਸਥਿਤੀ ਵਿੱਚ ਅਕਾਲੀ ਦਲ ਦੇ ਇਹ ਹਾਲਾਤ ਨੇ, ਔਰ ਅਕਾਲੀ ਦਲ ਨੇ ਟੱਬਰਾਂ ਨੂੰ ਬਹੁਤ ਪ੍ਰਮੋਟ ਕੀਤਾ ਹੈਗਾ। ਉਹ ਇੱਕ ਸਭ ਤੋਂ ਵੱਡਾ ਇਹਨਾਂ ਦਾ ਗੁਨਾਹ ਸੀ। ਪਹਿਲਾਂ ਕਿਹੜੇ ਅਕਾਲੀ ਦਲ ਦੇ ਵਿੱਚ ਟੱਬਰਾਂ ਨੂੰ ਟਿਕਟਾਂ ਮਿਲਦੀਆਂ ਸੀ, ਆਮ ਲੋਕਾਂ ਨੂੰ ਟੱਬਰ ਮਿਲਦੀਆਂ ਸੀ। ਪੁਰਾਣੇ ਨਾਮ ਪੜ੍ਹ ਲਓ ਤੁਸੀਂ। ਇੱਥੇ ਬੀਬੀ ਅਪਿੰਦਰਜੀਤ ਕੌਰ ਦੇ ਪਿਤਾ ਸੀ ਮਾਸਟਰ, ਉਹਨਾਂ ਦੇ ਨਾਮ ਸੀ ਬਾਪੂ, ਉਹਨਾਂ ਨੂੰ ਖੁੰਡਾ ਵਾਲਾ ਕਹਿੰਦੇ ਸੀ। ਉਹ ਸਾਈਕਲ 'ਤੇ ਘੁੰਮਦੇ ਹੁੰਦੇ ਸੀ ਤੇ ਉਹ ਉਹਨਾਂ ਨੇ ਨਾਲ ਹੀ ਆਪਣੀ ਟਾਈਪਿੰਗ ਮਸ਼ੀਨ ਰੱਖੀ ਹੁੰਦੀ ਸੀ। ਗਿਆਨੀ ਕਰਤਾਰ ਸਿੰਘ ਹੋਣੀ ਕਹਿੰਦੇ ਜਦੋਂ ਸਰਕਾਰ ਬਦਲ ਗਈ ਆ ਗਈ ਤੇ ਅਫਸਰ ਆ ਕਹਿੰਦੇ ਜੀ ਬਾਬਾ ਜੀ ਕੁਰਸੀ ਘਰ ਛੱਡਣਾ ਪੈਣਾ, ਝੋਲਾ ਸੀ ਕਹਿੰਦੇ ਇੱਕ ਇੱਕ ਕੁੜਤਾ ਪਜਾਮਾ, ਇੱਕ ਕਛਹਿਰਾ ਪਾਇਆ ਤੇ ਬੱਸੇ ਚੜ੍ਹ ਕੇ ਚਲ ਗਏ ਸੀ। ਅਜਿਹੇ ਵੀ ਲੋਕ ਸੀ। ਤੇ ਹੁਣ ਦੇਖੋ ਅਕਾਲੀ ਦਲ ਦੇ ਹਾਲਾਤ। ਇਸ ਕਰਕੇ ਜੇ ਇਹ ਨਵਾਂ ਜਿਹੜਾ ਅਕਾਲੀ ਦਲ ਬਣਨਾ ਚਾਹੁੰਦੇ ਜਾਂ ਜਿਹੜੇ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਨੂੰ ਹਟਾਇਆ ਜਾਵੇ, ਉਹਨਾਂ 'ਚ ਉਹ ਵੀ ਬਹੁਤ ਆ ਕਿ ਉਹ ਵੀ ਡਿਸਾਈਡ ਕਰਨ ਕਿ ਸਾਡੇ ਅਗਾਂਹ ਮੁੰਡਿਆਂ ਧੀਆਂ ਨੂੰ ਅਸੀਂ ਟਿਕਟ ਨਹੀਂ ਦੇਵਾਂਗੇ, ਕਿਉਂਕਿ ਤੁਸੀਂ ਵੀ ਪਰਿਵਾਰਵਾਦ ਦੇ ਵਿੱਚ ਹਿੱਸਾ, ਚਾਹੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਹੋਣ, ਚਾਹੇ ਫਿਰ sukhdev singh dhindsa ਹੋਣ, ਚਾਹੇ ਫਿਰ bibi jagir kaur ਹੋਣ, ਦੋਨਾਂ ਨੇ ਮੁੰਡਿਆਂ ਨੂੰ ਟਿਕਟਾਂ ਦਵਾਈਆਂ, ਐਮਐਲਏ ਬਣਾਏ।
ਮੰਤਰੀ ਬਣਾਏ ਤੇ bibi jagir kaur ਉਹਨਾਂ ਨੇ ਆਪਣੇ ਜਵਾਈ ਨੂੰ ਟਿਕਟ ਦਵਾਈ ਸੀ। ਇਹ ਵੀ ਫਿਰ ਕਸਮਾਂ ਖਾਣ ਕਿ ਸਾਡੇ ਟੱਬਰਾਂ ਚੋਂ ਵੀ ਕੋਈ ਅੱਗੇ ਨਹੀਂ ਆਊਗਾ, ਇੱਕ ਪਰਿਵਾਰ ਚੋਂ ਫਿਰ ਇੱਕ ਹੀ ਚੋਣ ਲੜੂਗਾ। ਪਰ ਇਹ ਪੀੜ੍ਹੀ ਦਰ ਪੀੜ੍ਹੀ ਚੱਲੀ ਜਾ ਰਹੀ ਆ। ਚਾਹੇ ਅਕਾਲੀ ਦਲ sukhbir singh badal ਨੂੰ ਹਟਾਉਣ ਜਾਂ ਕੋਈ ਨਵਾਂ ਅਕਾਲੀ ਦਲ ਬਣੇ ਜਾਂ ਇਹੋ ਅਕਾਲੀ ਦਲ ਰਵੇ, ਜਦ ਤੱਕ ਇਹਨਾਂ ਪਰਿਵਾਰਵਾਦ ਚੋਂ ਨਾ ਨਿਕਲੇ, ਜਦ ਤੱਕ ਸਾਬਤ ਸੂਰਤ ਸਿੱਖ ਨਾ ਆਏ, ਜਦ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਹਾਂਦਰਾ ਨਾ ਬਦਲਿਆ, ਤਦ ਤੱਕ ਅਕਾਲੀ ਦਲ ਦਾ ਸਿਆਸਤ ਦੇ ਅਖਾੜੇ ਦੇ ਵਿੱਚ ਵਾਪਸੀ ਬਹੁਤ ਔਖੀ ਆ।